ਹਾਂਜੀ, ਮੇਲੇ ਤੇ ਆਏ ਹੋ, ਕਿਵੇਂ ਲੱਗ ਰਿਹਾ ਮੇਲਾ?
ਮੇਲਾ ਬਹੁਤ ਵਧੀਆ ਲੱਗ ਰਿਹਾ।
ਅਹ ਮੇਲੇ 'ਚ ਖਾਸ ਕੀ ਹੈ, ਇਹਦੇ ਬਾਰੇ ਦੱਸੋ।
ਮੇਲੇ ਵਿੱਚ ਖਾਸ ਇਹ ਆ ਕਿ ਇੱਥੇ ਹਰ ਚੀਜ਼ ਹੈ, ਜਲ ਪਰੀਆਂ ਬਹੁਤ ਸੋਹਣੀਆਂ ਰੱਖੀਆਂ ਨੇ ਉਰੇ, ਨਾਲੇ ਹਰ ਚੀਜ਼ ਦੀ ਫੈਸਿਲਿਟੀਜ਼ ਨੇ ਉਰੇ ਤੇ ਬਹੁਤ ਸੋਹਣੀ ਸੋਹਣੀ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਆਓਗੇ ਤਾਂ ਤੁਸੀਂ ਵੀ ਇੰਜੋਏ ਕਰੋਗੇ।
ਬਹੁਤ ਵਧੀਆ ਲੱਗਿਆ ਭਾਜੀ। ਮਤਲਬ ਅਸੀਂ ਜਿੰਨੀ ਵਾਰ ਵੀ ਲੱਗਿਆ, ਉਨੀ ਵਾਰ ਹੀ ਅਸੀਂ ਰਿਵਿਜ਼ਿਟ ਕਰੀਏ, ਮਤਲਬ ਬਹੁਤ ਅੱਛਾ ਲੱਗਦਾ ਸਾਨੂੰ ਆ ਕੇ।
ਝੂਲੇ ਵਗੈਰਾ ਵੀ ਲੈਂਦੇ ਹੋ?
ਹਾਂਜੀ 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 ਹਾਂਜੀ।
ਤੇ ਟਿਕਟ ਹੋ ਗਈ ਜਾਂ ਜਿਵੇਂ ਖਾਣ ਪੀਣ ਦਾ ਵੀ?
ਸਾਰਾ ਅਰੇਂਜਮੈਂਟ ਬਹੁਤ ਅੱਛਾ ਹੈ ਜੀ।
ਹਾਂਜੀ, ਕੀ ਨਾਮ ਹੈ ਮੈਮ?
ਕੁਲਵਿੰਦਰ ਬਰਾੜ।
ਮੈਮ, ਤੁਸੀਂ ਅੱਜ ਮੇਲੇ 'ਚ ਆਏ ਹੋ, ਪਹਿਲੇ ਤੇ ਦੱਸੋ ਕਿੱਥੇ ਰਹਿੰਦੇ ਹੋ ਤੁਸੀਂ, ਪਟਿਆਲੇ ਦੇ ਹੋ ਕਿ ਬਾਹਰ ਦੇ ਹੋ?
ਹਾਂਜੀ। ਹਾਂਜੀ, ਪਟਿਆਲਾ ਹੀ। ਹਾਂਜੀ।
ਅਹ ਮੇਲੇ 'ਚ ਆਏ ਤੁਸੀਂ, ਕਿਵੇਂ ਦਾ ਲੱਗਿਆ ਤੁਹਾਨੂੰ ਉਰੇ ਦਾ ਸਿਸਟਮ?
ਹਾਂਜੀ, ਬਹੁਤ ਵਧੀਆ ਲੱਗਾ।
ਕਿਹੜੇ ਕਿਹੜੇ ਝੂਲੇ ਲਿੱਤੇ ਤੁਸੀਂ?
ਨਹੀਂ, ਹਾਲੇ ਤਾਂ ਹੁਣੇ ਐਂਟਰੀ ਕੀਤੀ ਹੈ।
ਦੇਖਿਆ ਮਤਲਬ ਅਸੀਂ।
ਕਿਹੜੇ ਕਿਹੜੇ ਤੁਸੀਂ ਲਿੱਤੇ ਨੇ ਝੂਲੇ ਕੋਈ?
ਹਾਂ, ਮਤਲਬ ਝੂਲੇ ਨਹੀਂ, ਮਤਲਬ ਲਏ ਨਹੀਂ, ਮਤਲਬ ਦੇਖਿਆ ਜਲਪਰੀ ਵਗੈਰਾ ਸਾਰਾ ਕੁਝ ਦੇਖ ਕੇ ਆਏ ਨਾ, ਵਧੀਆ ਲੱਗਿਆ।
ਕਿਵੇਂ ਦਾ ਲੱਗਿਆ ਸਿਸਟਮ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਪਟਿਆਲੇ 'ਚ ਪਹਿਲੀ ਵਾਰ ਜਲਪਰੀ ਲੱਗਿਆ, ਤੁਹਾਨੂੰ ਕਿਵੇਂ ਲੱਗਿਆ?
ਹਾਂਜੀ ਹਾਂਜੀ, ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਹਾਂਜੀ, ਮੇਲੇ ਤੇ ਆਏ ਹੋ, ਕਿਵੇਂ ਲੱਗ ਰਿਹਾ ਮੇਲੇ?
ਮੇਲਾ ਬਹੁਤ ਵਧੀਆ ਲੱਗ ਰਿਹਾ।
ਅਹ ਮੇਲੇ 'ਚ ਖਾਸ ਕੀ ਹੈ, ਇਹਦੇ ਬਾਰੇ ਦੱਸੋ।
ਮੇਲੇ ਵਿੱਚ ਖਾਸ ਇਹ ਆ ਕਿ ਇੱਥੇ ਹਰ ਚੀਜ਼ ਹੈ, ਜਲ ਪਰੀਆਂ ਬਹੁਤ ਸੋਹਣੀਆਂ ਰੱਖੀਆਂ ਨੇ ਉਰੇ, ਨਾਲੇ ਹਰ ਚੀਜ਼ ਦੀ ਫੈਸਿਲਿਟੀਜ਼ ਨੇ ਉਰੇ ਤੇ ਬਹੁਤ ਸੋਹਣੀ ਸੋਹਣੀ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਆਓਗੇ ਤਾਂ ਤੁਸੀਂ ਵੀ ਇੰਜੋਏ ਕਰੋਗੇ ਉਰੇ ਆ ਕੇ।
ਪਹਿਲੇ ਵੀ ਆਏ ਹੋ ਮੇਲੇ 'ਚ?
ਹਾਂਜੀ, ਮੈਂ ਪਹਿਲਾਂ ਵੀ ਆਈ ਹਾਂ ਤੇ ਸੈਕਿੰਡ ਟਾਈਮ ਫੇਰ ਆਏ ਹਾਂ।
ਪਟਿਆਲੇ 'ਚ ਪਹਿਲੀ ਵਾਰ ਜਲਪਰੀ ਲੱਗੀ ਹੈ, ਕਿਵੇਂ ਲੱਗ ਰਿਹਾ?
ਪਹਿਲੀ ਵਾਰ ਲੱਗੀ ਹੈ ਜਲਪਰੀ, ਬਹੁਤ ਵਧੀਆ ਲੱਗੀ ਆ।
ਇਸ ਵਾਰੀ ਐਂਟਰੀ ਲਗਾ ਲਓ ਜਾਂ ਜਿਵੇਂ ਹੈ ਨਾ ਗੁਫਾ ਬਣੀ, ਕਿੱਦਾਂ ਦਾ ਲੱਗਿਆ?
ਹਾਂਜੀ, ਬਹੁਤ ਸੋਹਣਾ ਲੱਗਿਆ।
ਕੀ ਕਹਿਣਾ ਚਾਹੋਗੇ ਹੋਰ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਸਾਰੇ ਆਣ ਉਰੇ ਪਟਿਆਲਾ ਸਿਟੀ ਤੋਂ ਬਾਹਰਲੇ ਬੰਦੇ ਆ ਕੇ ਦੇਖਣ ਤੇ ਬਹੁਤ ਸੋਹਣਾ ਮੇਲਾ ਲੱਗ ਰਿਹਾ, ਰੌਣਕਾਂ ਲੱਗ ਰਹੀਆਂ ਨੇ।
ਮੇਲੇ 'ਚ ਘੁੰਮ ਕੇ ਪੈਸਾ ਵਸੂਲ ਹੈ?
ਹਾਂਜੀ, ਮਸ਼ਹੂਰ ਆ।
ਕੀ ਨਾਮ ਹੈ ਸਰ?
ਮੇਰਾ ਨਾਮ ਪੁਨੀਤ ਭਾਜੀ।
ਕਿੱਥੋਂ ਆਏ ਜੀ?
ਮੈਂ ਲੋਕਲ ਪਟਿਆਲਾ ਹੀ ਇੱਥੋਂ, ਥਾਪਰ ਦੀ ਬੈਕ ਸਾਈਡ ਤੋਂ।
ਅਹ ਉਰੇ ਹਰ ਸਾਲ ਮੇਲਾ ਲੱਗਦਾ ਹੈ ਨਾ ਦੇਖੋ ਜੀ, ਤੇ ਇਸ ਵਾਰ ਜਿਹੜਾ ਮੇਲਾ ਲੱਗਿਆ ਹੈ, ਜਲਪਰੀ ਫਸਟ ਟਾਈਮ ਹੈ, ਔਰ ਜਿਹੜੀ ਐਂਟਰੀ ਵਗੈਰਾ ਵਧੀਆ ਬਣਾਈ, ਕਿੱਦਾਂ ਦਾ ਲੱਗਿਆ ਤੁਹਾਨੂੰ ਮਾਹੌਲ?
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਲੱਗਿਆ ਭਾਜੀ। ਮਤਲਬ ਅਸੀਂ ਜਿੰਨੀ ਵਾਰ ਵੀ ਲੱਗਿਆ, ਉਨੀ ਵਾਰ ਹੀ ਅਸੀਂ ਰਿਵਿਜ਼ਿਟ ਕਰੀਏ, ਮਤਲਬ ਬਹੁਤ ਅੱਛਾ ਲੱਗਦਾ ਸਾਨੂੰ ਆ ਕੇ।
ਅਹ ਝੂਲੇ ਵਗੈਰਾ ਵੀ ਲੈਂਦੇ ਹੋ?
ਹਾਂਜੀ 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 ਹਾਂਜੀ।
ਤੇ ਟਿਕਟ ਹੋ ਗਈ ਜਾਂ ਜਿਵੇਂ ਖਾਣ ਪੀਣ ਦਾ ਜਿਵੇਂ ਜਿਹੜਾ?
ਸਾਰਾ ਅਰੇਂਜਮੈਂਟ ਬਹੁਤ ਅੱਛਾ ਹੈ ਜੀ ਉਰੇ।
ਅੱਛਾ ਜੀ।
ਘੁੰਮੇ ਫਿਰੇ, ਇੰਜੋਏ ਫੁੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹ ਬਹੁਤ ਇੰਜੋਏ ਜੀ, ਬਹੁਤ।
ਕੀ ਕਹਿਣਾ ਚਾਹੋਗੇ ਤੁਸੀਂ ਬਾਰੇ?
ਬਸ ਇਹੀ ਕਹਿਣਾ ਚਾਹਾਂਗੇ ਵੀ ਇਹ ਚੀਜ਼ਾਂ ਆਈ ਵਾਰ ਲੱਗਣੀਆਂ ਚਾਹੀਦੀਆਂ ਨੇ ਤੇ ਮਤਲਬ ਹਰ ਪਟਿਆਲੇ ਦੇ ਬੰਦੇ ਨੂੰ ਮਤਲਬ ਆ ਕੇ ਦੇਖਣਾ ਚਾਹੀਦਾ ਹੈ, ਖਾਸ ਕਰ ਬੱਚਿਆਂ ਨੂੰ ਲਿਆ ਕੇ ਦਿਖਾਉਣਾ ਚਾਹੀਦਾ ਇਹ ਚੀਜ਼ਾਂ ਵਾਸਤੇ।
ਜਲਪਰੀ ਕਿਵੇਂ ਲੱਗੀ ਪਟਿਆਲੇ 'ਚ ਪਹਿਲੀ ਵਾਰ?
ਬੈਸਟ ਜੀ ਭਾਈ, ਬਹੁਤ ਸੋਹਣਾ ਲੱਗਿਆ ਜੀ ਦੇਖ ਕੇ। ਬਾਕੀ ਇਹ ਬੱਚਿਆਂ ਨੂੰ ਇਹ ਚੀਜ਼ਾਂ ਦਾ ਦੇਖੋ ਰਹਿੰਦਾ ਵੀ ਬਹੁਤ ਜੀ ਦੇਖਣ ਦਾ, ਤੇ ਬੱਚਿਆਂ ਨੂੰ ਅਸੀਂ ਦਿਖਾਇਆ ਚੀਜ਼ਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਓਕੇ, thank you ਜੀ।
ਜਿਹੜਾ ਇਹ ਮੇਲਾ ਲੱਗਿਆ, ਆਤਮਾ ਰਾਮ ਕੁਮਾਰ ਸਭਾ ਸਕੂਲ ਗਰਾਊਂਡ 'ਚ ਲੱਗਿਆ ਹੋਇਆ, ਰਾਜਪੁਰਾ ਰੋਡ ਪਟਿਆਲਾ ਤੇ। ਤੇ ਜਿਹੜਾ ਇਹ ਮੇਲੇ ਦਾ ਨਾਮ ਹੈ, ਪਟਿਆਲਾ ਵਿੰਟਰ ਕਾਰਨੀਵਲ ਹੈ ਮੇਲੇ ਦਾ ਨਾਮ। ਤੇ ਇਸ ਮੇਲੇ ਵਿੱਚ ਜਿਹੜਾ ਖਾਸ ਹੈ ਇਸ ਵਾਰ, ਉਹ ਹੈ ਕਿ ਇਸ ਮੈਰਮੇਡ ਸ਼ੋਅ ਰੱਖਿਆ ਹੋਇਆ ਹੈ ਤੇ ਕਸ਼ਮੀਰ ਵੈਲੀ ਹੈ, ਅ, ਆਪਣਾ ਨਿਆਗਰਾ ਫਾਲਸ ਹੈ, ਸਟਾਲ ਹੈ ਤੇ ਬੱਚਿਆਂ ਦੇ ਖਾਣ ਪੀਣ ਲਈ ਚ ਬਹੁਤ ਸਾਰਾ ਫੂਡ ਰੱਖਿਆ ਆਪਾਂ ਨੇ।
ਸਪੈਸ਼ਲ ਕੀ ਹੈ?
ਸਪੈਸ਼ਲ ਮੈਰਮੇਡ ਸ਼ੋਅ ਤੇ ਕਸ਼ਮੀਰ ਵੈਲੀ।
ਦੇਖਿਆ ਜਾ ਰਿਹਾ ਭਾਜੀ, ਕਿੱਦਾਂ ਦਾ ਵਿਊ ਮਿਲ ਰਿਹਾ ਅੱਜ? ਕਿੰਨੇ ਦਿਨ ਹੋ ਗਏ, ਤਿੰਨ ਤੀਜਾ ਦਿਨ ਹੈ ਨਾ?
ਬਹੁਤ ਅੱਜ ਸਰ ਇਹ ਤੀਸਰਾ ਦਿਨ ਹੈ ਮੇਲੇ ਸ਼ੁਰੂ ਹੋਏ ਨੂੰ, ਇਹ ਤੀਸਰਾ ਦਿਨ ਹੈ ਤੇ ਬਹੁਤ ਅੱਛਾ ਰਿਵਿਊ ਹੈ ਇਹਦਾ, ਬਹੁਤ ਅੱਛਾ ਮਤਲਬ ਰਿਸਪੌਂਸ ਹੈ ਤੇ ਲੋਕ ਬਹੁਤ ਜ਼ਿਆਦਾ ਇਹਨੂੰ ਪਸੰਦ ਕਰ ਰਹੇ ਹੈ।
ਤੇ ਥੋੜਾ ਦੱਸੋਗੇ ਦਰਸ਼ਕਾਂ ਨੂੰ ਵੀ ਟਾਈਮਿੰਗ ਵਗੈਰਾ ਕੀ ਹੈ ਔਰ ਟਿਕਟ ਦਾ ਥੋੜਾ?
ਜਿਹੜਾ ਦਾ ਟਾਈਮ ਹੈ ਜਿਹੜਾ ਦਾ ਟਾਈਮ ਹੈ ਇਹਦਾ ਤਿੰਨ ਵਜੇ ਹੈ ਤੇ ਤਿੰਨ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਨੌ ਵਜੇ ਵੈਸੇ ਟਿਕਟ ਬੰਦ ਹੋ ਜਾਂਦੀ ਹੈ ਇਹਦੀ।
ਨੌ ਵਜੇ ਬੰਦ ਕਰ ਟਾਈਮ ਜ਼ਿਆਦਾ ਕਿਉਂ ਇੰਨੀ ਜਲਦੀ ਨਹੀਂ ਬੰਦ ਕਰ ਰਹੇ?
ਹਾਂਜੀ, ਨੌ ਵਜੇ ਟਿਕਟ ਬੰਦ ਹੋ ਜਾਂਦੀ ਹੈ।
ਕਿਉਂਕਿ ਹੁਣ ਤਾਂ ਜਿਵੇਂ ਪਬਲਿਕ ਆਉਂਦੀ ਹੈ, ਕਿਉਂਕਿ ਹੁਣ ਤਾਂ ਮਿਡਨਾਈਟ ਆਈ।
ਉਹ ਸਰ ਸ਼ਨੀ ਐਤਵਾਰ ਦਾ ਟਾਈਮ ਹੈ ਇਹ, ਜਿਹੜਾ ਦਸ ਵਜੇ ਤੱਕ ਟਿਕਟ ਬੰਦ ਹੁੰਦੀ ਹੈ ਤੇ ਗਿਆਰਾਂ ਵਜੇ ਤੱਕ ਹੈ।
ਓਕੇ।
ਬਾਕੀ ਜਿਹੜੇ ਆਮ ਦਿਨ ਆ, ਉਹ ਨੌ ਵਜੇ ਤੱਕ ਹੀ ਹੈ।
ਹੋਰ ਕਿੱਦਾਂ ਦੇ ਪ੍ਰਬੰਧ ਕਰੇ ਹੋਏ ਆ ਮੇਲੇ ਵਿੱਚ?
ਬਹੁਤ ਜ਼ਿਆਦਾ।
ਨਹੀਂ, ਕੋਈ ਮਤਲਬ ਐਗਜ਼ਿਟ ਗੇਟ ਹੋ ਗਿਆ, ਇਸ ਵਾਰ ਕਿੱਦਾਂ ਰੱਖਿਆ ਹੋਇਆ ਜਾਂ ਪਿੱਛੇ?
ਤਕਰੀਬਨ ਚਾਰ ਗੇਟ ਹੈ।
ਚਾਰ ਗੇਟ।
ਹਾਂਜੀ, ਐਗਜ਼ਿਟ ਗੇਟ, ਸੀਸੀਟੀਵੀ ਹੈ।
ਪਬਲਿਕ ਦਾ ਕਹਿਣਾ ਕਿ ਪਟਿਆਲੇ 'ਚ ਪਹਿਲੀ ਵਾਰ ਜਲਪਰੀ ਆਉਂਦੀ ਗਈ ਹੈ।
ਹਾਂਜੀ, ਪਹਿਲੀ ਵਾਰ ਫਸਟ ਸ਼ੋਅ ਆਇਆ, ਹਾਂਜੀ।
ਇਹਦੀ ਟਿਕਟ ਮਰਮੇਡ ਦੀ ਜਾਂ ਅਹ, ਦੂਜੀ ਅਗਰ ਲੈਣੀ ਹੋ, ਸਿੰਪਲ ਅਲੱਗ ਅਲੱਗ ਹੈ ਜਾਂ ਥੋੜਾ ਕੰਬੋ?
ਨਹੀਂ, ਦੋਨੋਂ ਹੀ ਕੰਬੋ ਹੀ ਹੈ ਜੀ, ਹੰਡਰਡ ਰੁਪੀਸ ਕੰਬੋ ਹੀ ਹੈ, ਕੰਬੋ ਹੀ ਹੈ। ਜੇ ਨਹੀਂ ਲੈਣਾ ਚਾਹੁੰਦੇ ਤੁਸੀਂ, ਉਹਦੇ ਲਈ ਸਿੰਪਲ ਚਾਲੀ ਰੁਪਏ ਹੈ।